ਮੈਂ ਕੰਮ ਤੋਂ ਘਰ ਆਣ ਡਿਆ ਸੀ, ਇਹ ਰਸਤੇ 'ਚ ਆ ਕੇ ਮੈਨੂੰ ਪੈ ਗਏ ਮਾਰਨ। ਸਰ, ਮੈਂ ਸੈਲਰੀ ਮੇਰੀ ਸੈਲਰੀ ਲਈ ਮਹੀਨਾ ਹੋ ਗਿਆ, ਉਹ ਸੈਲਰੀ ਲਈ ਸੈਲਰੀ ਮੇਰੀ ਜੇਬ 'ਚ ਸੀ, ਸੈਲਰੀ ਵੀ ਮੇਰੀ ਨਾ ਮੇਰਾ ਮੋਬਾਈਲ ਨਾ ਮੋਟਰਸਾਈਕਲ ਦੇ ਉੱਤੇ। ਮੈਂ ਕਿਲੋਮੀਟਰ ਦੌੜ ਕੇ ਕਿਸੇ ਪਿੰਡ ਤੇ ਗਿਆ, ਉਹਨੇ ਜਾ ਕੇ ਮੈਨੂੰ ਬਚਾਇਆ, ਨਹੀਂ ਤਾਂ ਇਹਨਾਂ ਸਰ ਮੈਨੂੰ ਕੁੱਤਾ ਮਾਰ ਦੇਣਾ ਸੀ ਜਾਨੋਂ। ਸਰ, ਦੋ ਜਾਂ ਦੋ ਤੇ ਮੈਂ ਦੇਖੇ ਸੀ ਤੇ ਹੋਰ ਦੋ ਚਾਰ ਹੈ ਸੀ, ਉਹਦਾ ਪਤਾ ਨਹੀਂ ਹੈਗਾ। ਤੇ ਸਰ, ਪੱਚੀ ਹਜ਼ਾਰ ਰੁਪਇਆ ਮੈਂ ਸੈਲਰੀ ਮਿਲੀ ਸੀ ਮੈਨੂੰ। ਕੰਨੂ
ਰਿੰਕੂ।
ਤੋਂ ਉਹ ਤੇ ਰਿੰਕੂ, ਰਜਤ ਫੌਜੀ ਰੇੜੀਆਂ ਤੋਂ।
ਤੇ ਲੱਭਾ।
ਲੱਭਾ। ਸਰ, ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਦੇਖ ਲਓ ਤੁਸੀਂ ਹਾਲਤ ਮੇਰੀ।
ਹਾਂਜੀ, ਮੈਂ ਸਰਪੰਚ ਰੇਨੂ ਬਾਲਾ, ਪਿੰਡ ਛਾਨੋ ਕੋਠੇ ਤੋਂ। ਸਰ, ਜਿਹੜੇ ਇੱਥੇ ਜ਼ਖਮੀ ਹੋਏ ਆ, ਉਹ ਸਾਡੇ ਡਰਾਈਵਰ ਨੇ ਤੇ ਉਹ ਰਾਤ ਨੂੰ ਆਪਣਾ ਕੰਮ ਖਤਮ ਕਰਕੇ ਆਪਣੇ ਘਰ ਨੂੰ ਜਾ ਰਹੇ ਸੀ ਤੇ ਉਹਨਾਂ ਨੂੰ ਨਾ ਪਿੰਡ ਬੀੜੀਆਂ ਤੋਂ, ਬੀੜੀ ਬਜ਼ੁਰਗ ਤੋਂ ਕਈ ਮੁੰਡਿਆਂ ਨੇ ਉਹਨਾਂ ਨੂੰ ਮਾਰ ਕੁਟਾਈ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਖੋਹ ਲਿਆ। ਤੇ ਜਿਹੜੇ ਮੈਂ ਮੌਕੇ ਤੇ ਗਈ ਆ, ਉਹਨਾਂ ਨੂੰ ਮਤਲਬ ਆਪਣੇ ਪਿੰਡ ਹੀ ਸੀਗੀ, ਮੌਕੇ ਤੇ ਗਈ ਤੇ ਉੱਥੇ ਜਿਹੜੇ ਨਾਲ ਦੇ ਘਰ ਵਾਲੇ ਨੇ, ਉਹਨਾਂ ਦੇ ਮੁੰਡਿਆਂ ਨੇ ਮੇਰੇ ਨਾਲ ਗਾਲੀ ਗਲੋਚ ਵੀ ਕੀਤੀ ਹੈ। ਮੈਂ ਤੇ ਸਿਰਫ ਮੌਕਾ ਦੇਖਣ ਗਈ ਵੀ ਗੱਲ ਕੀ ਹੋਈ ਹੈ, ਪਰ ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ। ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸੁਣਵਾਈ ਹੋਣੀ ਚਾਹੀਦੀ ਹੈ। ਜਾਤ ਪ੍ਰਤੀ ਵੀ ਲੋਕੀ ਬਹੁਤ ਕੁਝ ਬੋਲਦੇ ਆ, ਨਿੱਕੀ ਜਾਤ ਨੂੰ ਕੋਈ ਹੱਕ ਨਹੀਂ ਹੈ ਬੋਲਣ ਦਾ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦੀ ਪ੍ਰਸ਼ਾਸਨ ਨੂੰ ਕਿ ਤੁਸੀਂ ਸਾਰਿਆਂ ਨੂੰ ਦੇਖਣਾ ਚਾਹੀਦਾ ਇੱਕ ਬਰਾਬਰ। ਨਹੀਂ, ਉਹ ਜਿਹੜੇ ਪਹਿਲ ਜਿਹੜੇ ਮੁੰਡਿਆਂ ਨੇ ਮਾਰਿਆ ਕੁੱਟਿਆ, ਉਹਦੇ ਮਾਮਲੇ ਬਹੁਤ ਜ਼ਿਆਦਾ ਦਰਜ ਨੇ ਜੀ। ਹਾਂਜੀ, ਇਹ ਮੇਰੇ ਨਾਲ, ਇਹ ਮੇਰੇ ਤੋਂ ਪਹਿਲਾਂ ਉੱਥੇ ਹੀ, ਇਹਨਾਂ ਨੇ ਸਾਰਾ ਕੁਝ ਦੇਖਿਆ। ਮੈਂ ਤਾਂ ਬਾਅਦ ਵਿੱਚ ਆਈ, ਮੈਨੂੰ ਸੁਨੇਹਾ ਭੇਜਿਆ ਕਿ ਇਹਨੇ, ਫਿਰ ਮੈਂ ਉੱਥੇ ਆਈ ਹਾਂ। ਇਹਨਾਂ ਨੇ ਫਿਰ ਜਿੱਲੇ ਮੈਂ ਉੱਥੇ ਪੁੱਛਿਆ ਵੀ ਦੱਸੋ ਗੱਲ ਕੀ ਹੋਈ ਹੈ, ਉਹ ਮੁੰਡੇ ਬਾਹਰ ਆਣ ਕੇ ਮੇਰੇ ਨਾਲ ਉਹਨਾਂ ਨੇ ਗਾਲੀ ਗਲੋਚ ਕੀਤੀ ਹੈ। ਉਹਨਾਂ ਨੇ ਮੈਨੂੰ ਧਮਕੀ ਦਿੱਤੀ, ਤੂੰ ਤੁਸੀਂ ਸਾਰੇ ਟੱਬਰ ਬਚ ਕੇ ਰਹੋ ਸਾਡੇ ਕੋਲੋਂ, ਬਦਤਮੀਜ਼ੀ ਨਾਲ ਬੋਲਿਆ।
ਸਰ, ਮੈਂ ਹੀ ਨਾ ਬਾਹਰ ਏਦਾਂ ਹੀ ਸੈਰ ਕਰਨ ਜਾਇਆ ਕਰਦੇ ਸੀ ਤੇ ਉਦੋਂ ਨਾ ਇਹ ਭਾਜੀ ਦੌੜ ਕੇ ਆਏ ਕਰਦੇ ਸੀ, ਆਪਣੀ ਜਾਨ ਮਸਾਂ ਹੀ ਬਚਾਈ ਇਹਨੇ, ਸਾਡੇ ਪੈਰਾਂ 'ਚ ਆ ਕੇ ਪਏ ਆ ਲੰਮੇ। ਤੇ ਫਿਰ ਅਸੀਂ ਰੌਲਾ ਪਾਇਆ, ਫਿਰ ਬਾਕੀ ਸਾਰੇ ਮੁੰਡੇ ਆਏ ਆ, ਇਕੱਠੇ ਹੋਏ ਆ, ਉਹਨਾਂ ਨੇ ਬਚਾਇਆ ਇਹਨੂੰ। ਫਿਰ ਵੀ ਨਹੀਂ ਛੱਡੇ ਕਰਦੇ ਉਹਨੂੰ, ਕਹਿੰਦੇ ਕਿ ਨਹੀਂ, ਇਹਨੂੰ ਸਾਡੇ ਹਵਾਲੇ ਕਰੋ। ਹਾਂਜੀ, ਕਾਫੀ ਜਣੇ ਸੀ, ਕੋਈ ਨੌ ਦਸ ਜਣੇ ਹੈ ਹੀ ਉਹ। ਹਮ। ਸੱਟਾਂ ਦੇ ਹੁਣ ਉਸ ਵੇਲੇ ਦੇ ਜ਼ਖਮ ਬੜੇ ਹੀ ਹੋਏ ਤੇ, ਪਰ ਹੁਣ ਤਾਂ ਹਾਂ ਰਾਤ ਨੂੰ ਨੀ ਪਤਾ ਨੀ ਲੱਗਦਾ।
ਭਾਈ, ਮੇਰਾ ਨਾਮ ਰਾਜੀਵ ਹੈ ਤੇ ਇਹ ਛੋਟੇ ਬ੍ਰਦਰ ਹੈਗੇ ਆ ਮੇਰੇ। ਤੇ ਗੱਲ ਇਹ ਹੋਈ ਹੈ ਵੀ ਕੰਮ ਤੋਂ ਆਣ ਡਿਆ ਹੈ, ਸ਼ਮਸ਼ਾਨ ਜਗ੍ਹਾ ਉਹਨਾਂ ਦੇਖ ਕੇ ਇਹਦੇ ਤੇ ਲੁੱਟ ਖੋਹ ਦਾ ਲੁੱਟ ਖੋਹ ਕੀਤੀ ਹੈ ਔਰ ਇਹਨੇ ਪਹਿਚਾਣ ਕਰ ਲਈ ਹੈ ਬੰਦਿਆਂ ਦੀ ਵੀ ਬੰਦੇ ਕਿਹੜੇ ਆ।
ਤੇ ਉਹਨਾਂ ਇਹੋ ਡਰ ਦੇ ਵਿੱਚ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਜਾਨੋਂ ਮਾਰ ਦਿੰਦੇ ਹਾਂ। ਇੱਕ ਫੌਜੀ ਹੈ ਕੋਈ ਕਹਿਣ ਡਿਆ, ਹੁਣ ਮੈਨੂੰ ਨਾਂ ਨਹੀਂ ਪਤਾ, ਮੈਂ ਵੀ ਬਾਹਰ ਹੀ ਕੰਮ ਕਰਦਾ ਜ਼ਿਆਦਾ। ਔਰ ਪਹਿਲਾਂ ਉਸ ਤੋਂ ਪਹਿਲਾਂ ਅੱਤੇਪੁਰ ਦਾ ਕੇਸ ਸੀਗਾ ਕਿ ਆਪਣੇ ਨਵੇਂ ਪਿੰਡ ਦੇ ਲਾਗੇ ਲੁੱਟ ਖੋਹ ਦੋ ਚਾਰ ਵਾਰੀ ਹੋਈ ਹੈ ਔਰ ਇਹੋ ਹੀ ਬੰਦੇ ਨੇ। ਚਲੋ ਅਸੀਂ ਸੋਚਦੇ ਕਿ ਆਪਣੇ ਇਲਾਕੇ ਦੇ ਆ, ਕੀ ਕਹਿਣਾ ਕਿਸੇ ਨੂੰ, ਪਰ ਬੰਦੇ ਇਹੋ ਹੀ ਨੇ ਸਰ। ਇਹ ਸਰ ਸਾਢੇ ਨੌ ਵਜੇ, ਅੱਜ ਕੱਲ੍ਹ ਹਨੇਰਾ ਜਲਦੀ ਹੋ ਜਾਂਦਾ, ਸਾਢੇ ਨੌ ਵਜੇ ਸਾਰੇ ਆਪਣੇ ਆਪਣੇ ਘਰਾਂ 'ਚ ਚੱਲ ਜਾਂਦੇ ਨੇ, ਸੋ ਜਾਂਦੇ ਆ।
ਕਰਾਈ ਥਾਣੇ?
ਸਰ, ਥਾਣੇ ਗਏ ਆਪਾਂ, ਸ਼ਿਕਾਇਤ ਕਰਾਈ ਹੈ, ਇੱਥੇ ਵੀ ਮੈਡੀਕਲ ਕਰਾਇਆ, ਇੱਥੇ ਆਨਲਾਈਨ ਵੀ ਆਪਾਂ ਕਰਾਤਾ ਹੈ, ਪਰ ਬੰਦੇ ਦੌੜ ਗਏ ਦੇ ਨੇ ਜਾਂ ਕੀ ਹੈ, ਉਹਨਾਂ ਨੂੰ ਜਲਦ ਕਾਰਵਾਈ ਕੀਤੀ ਜਾਏ ਉਹਨਾਂ ਦੇ ਉੱਤੇ।